ਮਤਲਬ ਬਾਲ ਆਉਂਦੇ ਪੜ੍ਹਨ ਵਾਸਤੇ।
ਜੀ ਜੀ ਨਹੀਂ ਕਰੋ।
ਬੇਟਾ ਨਹੀਂ ਬਟੋ। ਅੱਛਾ, ਉਹ ਪੜ੍ਹਨ ਵਾਸਤੇ ਆ ਜਾਂਦੇ ਆ। ਸਵੇਰ ਵੀ ਇੱਥੇ ਕੀਰਤਨ ਹੁੰਦਾ ਹੈ ਤੇ ਸ਼ਾਮ ਨੂੰ ਫਿਰ ਇੱਥੇ ਕੀਰਤਨ ਹੁੰਦਾ ਹੈ।
ਜੀ। ਮੈਂ ਹਲਕਾ ਜਿਹਾ ਪਲੇ ਕਰ ਦਿੰਦਾ ਹੈ।
ਅੱਛਾ ਜੀ, ਬਸ ਇਹ ਸਾਡੇ ਮਤਲਬ ਬੱਚਿਆਂ ਵਾਸਤੇ ਬਣੇ।
ਹਾਂਜੀ।
ਤੇ ਵੈਸੇ ਤੁਹਾਨੂੰ ਪਤਾ ਹੈ ਜਿਹੜੇ ਸਪੀਚ ਸਟੇਜ ਹੈ, ਜਿਹੜੇ ਸਪੀਚ ਇੱਥੇ ਹੁੰਦੀ ਹੈ, ਪ੍ਰਚਾਰ ਹੁੰਦਾ ਹੈ।
ਜੀ ਜੀ। ਜੀ ਜੀ।
ਠੀਕ ਹੈ ਜੀ।
ਹੂੰ।
ਬਾਕੀ ਇਹ ਕੁਰਸੀਆਂ ਰੱਖੀਆਂ ਨੇ, ਜਿਸ ਤਰ੍ਹਾਂ ਕਿ ਮੈਨੂੰ ਪ੍ਰੋਬਲਮ ਹੈ ਜਾਂ ਇਸ ਤਰ੍ਹਾਂ ਕੋਈ ਜੋੜਿਆਂ ਵਾਲੇ ਗੋਡਿਆਂ ਨੂੰ ਕੋਈ ਪ੍ਰੋਬਲਮ ਵਾਸਤੇ, ਇਹ ਉਹਨਾਂ ਵਾਸਤੇ ਕੁਰਸੀਆਂ ਰੱਖੀਆਂ ਗਈਆਂ ਨੇ।
ਜੀ ਜੀ। ਹਾਂਜੀ ਹਾਂਜੀ।
ਇਹ ਸਾਰੇ ਜਿਹੜੀ ਬਿਲਡਿੰਗ ਹੈ, ਇਹ ਸੰਗਤਾਂ ਦੇ ਸਹਿਯੋਗ ਨਾਲ ਬਣੀ ਹੈ।
ਜੀ, ਸਹੀ ਹੈ।
ਹੂੰ।
ਵਾਹ ਵਾਹ ਵਾਹ।
10-10 ਰੁਪਏ, 20 ਰੁਪਏ, 100 ਰੁਪਏ, 1000 ਰੁਪਏ,
ਰਲ ਮਿਲ ਕੇ।
ਕਿਆ।
ਇਸ ਤਰ੍ਹਾਂ ਰਲ ਮਿਲ ਕੇ। ਤੇ ਇਹਦੇ ਤੇ ਅੱਜ ਤੋਂ 8 ਸਾਲ ਪਹਿਲੇ, 9 ਸਾਲ ਪਹਿਲੇ ਕਰੋੜਾਂ ਦਾ ਖਰਚਾ ਹੋਇਆ ਹੈ।
ਜੀ ਜੀ। ਜੀ ਜੀ।
ਹਾਂਜੀ, ਇਸ ਬਿਲਡਿੰਗ ਤੇ ਜੀ। ਇਹ ਸਾਰੀ ਬਿਲਡਿੰਗ ਹੈ, ਠੀਕ ਹੈ ਨਾ, ਇਹ ਗੁਰਦੁਆਰੇ ਦੀ ਜਗ੍ਹਾ ਹੈ ਇਹ ਸਾਰੇ ਮਤਲਬ ਇਹ ਗੁਰੂ ਘਰ, ਗੁਰੂ ਅਸਥਾਨ ਹੈ।
ਹਾਂ, ਠੀਕ ਹੈ।
ਇਸੇ ਤਰ੍ਹਾਂ ਤੁਸੀਂ ਜਿੱਧਰ ਵੀ ਮਰਜ਼ੀ ਚਲੇ ਜਾਓ, ਗੁਰੂ ਘਰ ਦੇ ਵਿੱਚ ਤੁਹਾਨੂੰ ਹਰ ਸਹੂਲਤ ਉੱਥੇ ਮਿਲੇਗੀ, ਚਾय, ਪਾਣੀ, ਲੰਗਰ।
ਜੀ ਜੀ।